ਆ ਵੇਖ ਲਓ ਕਲਯੁਗੀ ਬਾਪ ਦਾ ਕਾਰਨਾਮਾ, ਆਪਣੇ ਹੀ ਬੱਚੇ ਨੂੰ ਕਰ ਲਿਆ ਕਿਡਨੈਪ। ਪਤਨੀ ਤੋਂ ਹੀ ਮੰਗ ਰਿਹਾ 4 ਲੱਖ ਰੁਪਏ, ਕਹਿੰਦਾ ਜੇ ਨਾ ਦਿੱਤੇ ਤਾਂ ਕਰ ਦਊਂਗਾ ਕਤਲ। ਬੱਚੇ ਉੱਪਰ ਕਰ ਰਿਹਾ ਤਸੱਦਦ ਤੇ ਨਾਲ ਹੀ ਕਰਵਾ ਰਿਹਾ ਨਸ਼ੇ। ਅਸੀਂ ਅਕਸਰ ਹੀ ਸੁਣਦੇ ਸੀ ਕਿ ਇਸ ਕਲਯੁਗੀ ਦੌਰ ਦੇ ਵਿੱਚ ਕੋਈ ਕਿਸੇ ਦਾ ਨਹੀਂ ਹੈ, ਪਰ ਹੁਣ ਇੱਕ ਅਜਿਹਾ ਹੀ ਮਾਮਲਾ ਜਿਹੜਾ ਆ ਅਜਨਾਲਾ ਦੇ ਪਿੰਡ ਬੌਲੀਆਂ ਤੋਂ ਨਿਕਲ ਕੇ ਸਾਹਮਣੇ ਆਇਆ, ਜਿੱਥੇ ਕਿ ਇੱਕ ਔਰਤ ਦੇ ਵੱਲੋਂ ਆਪਣੇ ਹੀ ਪਤੀ ਦੇ ਉੱਪਰ ਉਸਦੇ ਬੱਚੇ ਨੂੰ ਕਿਡਨੈਪ ਕਰਨ ਦੇ ਆਰੋਪ ਜਿਹੜੇ ਨੇ ਉਹ ਲਗਾਏ ਗਏ ਨੇ। ਜੀ ਹਾਂ, ਦੱਸਦੀ ਹੈ ਕਿ ਉਸ ਦਾ ਕਹਿਣਾ ਹੈ ਕਿ ਉਸਦੇ ਪਤੀ ਦੇ ਵੱਲੋਂ ਹੀ ਮੇਰੇ ਬੇਟੇ ਨੂੰ ਕਿਡਨੈਪ ਕੀਤਾ ਗਿਆ, ਲਗਾਤਾਰ ਉਸਦੇ ਕੋਲੋਂ ਮੇਰੇ ਤੋਂ 4 ਲੱਖ ਦੀ ਫਿਰੌਤੀ ਜਿਹੜੀ ਆ ਉਹ ਮੰਗੀ ਜਾ ਰਹੀ ਆ। ਉਹ ਇਹ ਕਹਿ ਰਿਹਾ ਕਿ ਜੇਕਰ ਤੂੰ 4 ਲੱਖ ਰੁਪਏ ਨਹੀਂ ਦਿੱਤੇ ਤਾਂ ਮੈਂ ਤੇਰੇ ਬੱਚੇ ਦਾ ਕਤਲ ਕਰ ਦਊਂਗਾ ਤੇ ਇਹ 4 ਲੱਖ ਰੁਪਏ ਜਿਹੜੇ ਨੇ ਤੂੰ ਸੰਸਕਾਰ ਦੇ ਲਈ ਸਾਂਭ ਕੇ ਰੱਖ ਲੈ। ਤਾਂ ਉਸ ਔਰਤ ਦੇ ਵੱਲੋਂ ਸਿੱਧੇ ਤੌਰ ਤੇ ਇਹ ਇਲਜ਼ਾਮ ਵੀ ਲਗਾਏ ਗਏ ਨੇ ਕਿ ਉਹ ਮੇਰੇ ਬੱਚੇ ਦੇ ਨਾਲ ਕੁੱਟਮਾਰ ਕਰਦਾ ਹੈ, ਉਸ ਦੇ ਉੱਤੇ ਤਸ਼ੱਦਦ ਢਾਉਂਦਾ ਹੈ, ਇੰਨਾ ਹੀ ਨਹੀਂ ਉਸ ਨੂੰ ਨਸ਼ੀਲੇ ਪਦਾਰਥਾਂ ਦਾ ਸੇਵਨ ਵੀ ਕਰਵਾਉਂਦਾ ਹੈ। ਇਸ ਦੇ ਨਾਲ ਹੀ ਉਸਨੇ ਇਹ ਵੀ ਦੱਸਿਆ ਕਿ ਮੇਰਾ ਮੁੰਡਾ ਜਿਹੜਾ ਸੀਗਾ ਗੁਰਸਿੱਖ ਸੀ, ਅੰਮ੍ਰਿਤ ਛਕਿਆ ਹੋਇਆ ਸੀ, ਪਰ ਉਸ ਵਿਅਕਤੀ ਨੇ ਉਸਦੇ ਕੇਸ ਕਤਲ ਕਰਵਾਤੇ ਤੇ ਜਿਸ ਤੋਂ ਬਾਅਦ ਇਸੇ ਤਰੀਕੇ ਦੇ ਨਾਲ ਸੜਕਾਂ ਤੇ ਉਸ ਨੂੰ ਘੁਮਾ ਰਿਹਾ। ਤਾਂ ਜਿਹੜੀ ਪੀੜਤ ਪਤਨੀ ਹੈ ਉਸ ਦਾ ਨਾਮ ਜਿਹੜਾ ਜੋਤੀ ਦੱਸਿਆ ਜਾ ਰਿਹਾ, ਜੋ ਕਿ ਅਜਨਾਲਾ ਦੇ ਪਿੰਡ ਬੌਲੀਆਂ ਦੀ ਰਹਿਣ ਵਾਲੀ ਹੈ। ਉਸ ਦਾ ਕਹਿਣਾ ਕਿ 4 ਮਹੀਨੇ ਪਹਿਲਾਂ ਉਸਦੇ ਹੀ ਪਤੀ ਦੇ ਵੱਲੋਂ ਆਪਣੇ ਹੀ ਬੇਟੇ ਨੂੰ ਕਿਡਨੈਪ ਕੀਤਾ ਗਿਆ, ਜਿਸ ਤੋਂ ਬਾਅਦ ਮੈਨੂੰ ਰੋਜ਼ ਵੀਡੀਓਜ਼ ਭੇਜਦਾ ਹੈ, ਉਸ ਦੇ ਨਾਲ ਕੁੱਟਮਾਰ ਕਰਨ ਦੀਆਂ ਵੀਡੀਓਜ਼ ਭੇਜਦਾ ਹੈ, ਨਸ਼ਾ ਕਰਾਉਣ ਦੀਆਂ ਵੀਡੀਓਜ਼ ਭੇਜਦਾ ਹੈ, ਜਿਸ ਤੋਂ ਬਾਅਦ ਮੈਨੂੰ ਜਿਹੜਾ ਆ ਇਹ ਕਹਿੰਦਾ ਹੈ ਕਿ 4 ਲੱਖ ਰੁਪਈਆ ਦੇ, ਨਹੀਂ ਤਾਂ ਤੇਰੇ ਮੁੰਡੇ ਨੂੰ ਮਾਰ ਦਊਂਗਾ। ਜਿਸ ਤੋਂ ਬਾਅਦ ਇਹ 4 ਲੱਖ ਰੁਪਈਏ ਜਿਹੜੇ ਨੇ ਤੂੰ ਆਪਣੇ ਇਸ ਸੰਸਕਾਰ ਦੇ ਲਈ ਸਾਂਭ ਕੇ ਰੱਖ ਲੈ। ਤਾਂ ਉਸ ਜੋਤੀ ਦੇ ਵੱਲੋਂ ਜਿਹੜਾ ਆ ਇਹ ਕੰਪਲੇਂਟ ਜਿਹੜੀ ਆ ਪੁਲਿਸ ਥਾਣੇ ਦੇ ਵਿੱਚ ਦਰਜ ਕਰਵਾਈ ਗਈ ਸੀ। ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੂੰ ਦਰਖਾਸਤ ਦਿੱਤੀ ਸੀ, ਉਸ ਤੋਂ ਬਾਅਦ ਉਹ ਲਗਾਤਾਰ ਇਸ ਦੇ ਵਿੱਚ ਕਾਰਵਾਈ ਕਰ ਰਹੇ ਨੇ, ਇਸ ਕੇਸ ਦੇ ਵਿੱਚ ਲਗਾਤਾਰ ਫੋਲੋ ਅਪ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਜਿਸ ਵਿਅਕਤੀ ਦਾ ਫੋਨ ਨੰਬਰ ਜਿਹੜਾ ਆ ਪੀੜਤ ਔਰਤ ਜੋਤੀ ਦੇ ਵੱਲੋਂ ਦਿੱਤਾ ਗਿਆ ਸੀ, ਉਸ ਨੂੰ ਅਸੀਂ ਕਾਲ ਕਰ ਰਹੇ ਹਾਂ, ਪਰ ਉਹ ਕਾਲ ਨਹੀਂ ਚੱਕ ਰਿਹਾ ਤੇ ਬੰਦ ਵੀ ਆ ਰਿਹਾ, ਜਿਸ ਦੇ ਕਾਰਨ ਉਹ ਟਰੇਸ ਨਹੀਂ ਹੋ ਰਿਹਾ। ਪਰ ਲਗਾਤਾਰ ਕਾਲ ਜਿਹੜੀ ਹੈ ਫੋਨ ਔਨ ਕਰਨ ਤੋਂ ਬਾਅਦ ਉਹ ਬਾਰ-ਬਾਰ ਕਾਲ ਕਰ ਰਿਹਾ, ਵੀਡੀਓਜ਼ ਭੇਜ ਰਿਹਾ, ਜਿਸ ਤੋਂ ਬਾਅਦ ਦੁਬਾਰਾ ਉਹ ਫੋਨ ਜਿਹੜਾ ਆ ਬੰਦ ਕਰ ਦੇ ਰਿਹਾ। ਤੇ ਪੁਲਿਸ ਲਗਾਤਾਰ ਇਸ ਮਾਮਲੇ ਦੇ ਵਿੱਚ ਬਾਰੀਕੀ ਦੇ ਨਾਲ ਜਾਂਚ ਕਰ ਰਹੀ ਹੈ। ਤਾਂ ਪੁਲਿਸ ਦਾ ਕਹਿਣਾ ਕਿ ਜਲਦ ਤੋਂ ਜਲਦ ਉਸ ਮੁਲਜ਼ਮ ਨੂੰ ਵੀ ਜਿਹੜਾ ਆ ਗ੍ਰਿਫਤਾਰ ਕਰ ਲਿਆ ਜਾਏਗਾ। ਪਰ ਇਸ ਕਲਯੁਗੀ ਦੌਰ ਦੇ ਨਾਲ ਜੁੜਦਾ ਹੋਇਆ ਇੱਕ ਮਾਮਲਾ ਜਿਹੜਾ ਹੈ ਅਜਨਾਲਾ ਤੋਂ ਨਿਕਲ ਕੇ ਸਾਹਮਣੇ ਆਇਆ, ਜਿੱਥੇ ਕਿ ਇੱਕ ਪਿਤਾ ਦੇ ਉੱਪਰ ਹੀ ਆਪਣੇ ਬੱਚੇ ਨੂੰ ਕਿਡਨੈਪ ਕਰਨ ਦੇ ਇਲਜ਼ਾਮ ਜਿਹੜੇ ਨੇ ਉਹ ਲੱਗੇ ਨੇ। ਪਤਨੀ ਕਹਿ ਰਹੀ ਹੈ ਕਿ ਮੇਰੇ ਬੱਚੇ ਨੂੰ ਕਿਡਨੈਪ ਕੀਤਾ, ਜਿਸ ਤੋਂ ਬਾਅਦ ਉਸ ਦੇ ਉੱਪਰ ਤਸ਼ੱਦਦ ਢਾਉਂਦਾ ਹੈ, ਉਸ ਨੂੰ ਨਸ਼ੇ ਕਰਾਉਂਦਾ ਹੈ ਤੇ ਇਹ ਕਹਿੰਦਾ ਹੈ ਕਿ ਜੇ ਬੱਚਾ ਨਾ ਦਿੱਤਾ ਤਾਂ ਇਸ ਦਾ ਕਤਲ ਕਰ ਦਊਂਗਾ। ਤੇ ਇਸ ਦੇ ਨਾਲ ਹੀ ਇਹ ਵੀ ਕਹਿੰਦਾ ਹੈ ਕਿ ਜੋ ਪੈਸੇ ਨੇ ਉਹ ਸਾਂਭ ਕੇ ਰੱਖ ਲੈ, ਜਿਹੜੇ ਸੰਸਕਾਰ ਦੇ ਟਾਈਮ ਤੇਰੇ ਕੰਮ ਆਉਣਗੇ।
ਮਸਲਾ ਮੇਰਾ ਇਹ ਹੈ, 4 ਮਹੀਨੇ ਹੋ ਗਏ ਮੇਰਾ ਬੱਚਾ ਕਿਡਨੈਪ ਹੋਏ ਨੂੰ ਤੇ ਇਸ ਬੰਦੇ ਨੇ ਕਿਡਨੈਪ ਕੀਤਾ ਪਿਆ ਵਾ ਤੇ ਹੁਣ ਉਹ 'ਤੇ ਇੰਨਾ ਅਤਿਆਚਾਰ ਹੁੰਦਾ, ਬਹੁਤ ਜ਼ਿਆਦਾ ਅਤਿਆਚਾਰ ਹੁੰਦਾ। ਕਹਿੰਦਾ ਮੈਨੂੰ 4 ਲੱਖ ਰੁਪਈਆ ਦੇਂਗੀ ਤੇ ਫਿਰ ਮੈਂ ਬੱਚਾ ਦੇਣਾ, ਨਹੀਂ ਤੇ ਮੈਂ ਕਹਿੰਦਾ ਜਾਨੋਂ ਮਾਰ ਦੇਣਾ ਵਾ। ਤੇ ਕਹਿੰਦਾ ਜਿਹੜੇ ਪੈਸੇ ਉਹ ਫਿਰ ਕਹਿੰਦਾ ਸੰਸਕਾਰ ਵਾਸਤੇ ਰੱਖ ਲਈ, ਤੇ ਨਹੀਂ ਤੇ ਕਹਿੰਦਾ ਫਿਰ ਇਹਦੀ ਲਾਸ਼ ਜਿਹੜੀ ਤੁਹਾਡੇ ਘਰ ਪਹੁੰਚ ਜੂਗੀ, ਮੈਂ ਦੱਸ ਦੂੰਗਾ ਵੀ ਲਾਸ਼ ਵੀ ਲੈ ਜਾਓ ਆਣ ਕੇ। ਤੇ ਜਾਂਦਾ ਕੋਈ ਥਾਂ ਟਿਕਾਣਾ ਨਹੀਂ ਹੈਗਾ ਤੇ ਕੁੱਟਮਾਰ ਬਹੁਤ ਹੀ ਜ਼ਿਆਦਾ ਹੁੰਦੀ ਪਈ ਹੈ, ਬਹੁਤ ਜ਼ਿਆਦਾ ਅਤਿਆਚਾਰ।
ਹੋਰ ਕੀ ਕਰਦਾ ਪਿਆ?
ਰੋਜ਼ ਹੀ ਮੈਨੂੰ ਨਈ ਤੋਂ ਨਈ ਵੀਡੀਓ ਭੇਜ ਦਿੰਦਾ ਵਾ ਕੁੱਟਮਾਰ ਦੀ। ਕਦੀ ਉਹਦੇ ਬੈਗ 'ਚ ਇੱਟਾਂ ਪਾ ਕੇ ਚੁਕਾਉਂਦਾ ਵਾ ਵੀ ਭਾਰ ਚੱਕ, ਕਦੀ ਉਹਨੂੰ ਨਸ਼ਾ ਖਵਾਉਂਦਾ ਵਾ, ਵੰਨ ਸੁਵੰਨਾ ਨਸ਼ਾ, ਕਦੀ ਉਹਨੂੰ ਕੁਛ ਕਹਿੰਦਾ, ਕਦੀ ਕੁਛ ਕਰਦਾ। ਉਹਦੇ ਨਾਲ ਬਹੁਤ ਜ਼ਿਆਦਾ ਅਤਿਆਚਾਰ ਹੁੰਦਾ ਵਾ ਤੇ ਮੈਨੂੰ ਹੋਰ ਕੁਛ ਨਹੀਂ ਚਾਹੀਦਾ, ਮੈਨੂੰ ਇਨਸਾਫ ਚਾਹੀਦਾ ਵਾ। ਮੇਨ ਗੱਲ, ਇੱਕ ਵੀਡੀਓ ਮੈਨੂੰ ਹੋਰ ਪਾਈ ਸੀ ਉਹਨੇ, ਉਹਦਾ ਕੇਸ ਕਤਲ ਕਰਾਏ ਸੀ, ਅੰਮ੍ਰਿਤ ਛਕਾਇਆ ਸੀ ਤੇ ਕੇਸ ਕਤਲ ਕਰਦੇ ਫਿਰ ਉਹਦਾ ਗਲਾ ਘੁੱਟਦਾ ਪਿਆ ਸੀ, ਉਹ ਥੱਲੇ ਮਾਫੀਆਂ ਮੰਗਦਾ ਪਿਆ ਸੀ ਕਿ ਮੈਨੂੰ ਛੱਡ ਦਿਓ, ਪਿਤਾ ਜੀ ਮੈਨੂੰ ਛੱਡ ਦਿਓ। ਕੋਈ ਕਿੱਦਾਂ ਪਿਓ ਏਦਾਂ ਹੋ ਸਕਦਾ ਹੈ ਵੀ ਇੰਨਾ ਅਤਿਆਚਾਰ? ਤਾਂ ਕੋਈ ਅਣਜਾਣ ਬੱਚਾ ਵੀ ਆ, ਉਹਦੇ ਨਾਲ ਵੀ ਨਹੀਂ ਇੰਨਾ ਅਤਿਆਚਾਰ ਹੁੰਦਾ ਵੀ। ਮੈਂ ਤੇ ਫਿਰ ਉਹਦੇ ਨਾਲ ਲਾਵਾਂ ਵਾਲੀ ਹਾਂ ਸੀ।
ਪੁਲਿਸ ਕਾਰਵਾਈ ਕੀ ਹੈਗੀ?
ਮੇਰੀ ਪੁਲਿਸ ਕਾਰਵਾਈ ਕੋਈ ਨਹੀਂ ਕੀਤੀ, ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ ਹੈਗੀ ਵੀ। ਮੈਨੂੰ 4 ਮਹੀਨੇ ਹੋ ਗਏ ਇੱਦਾਂ ਹੀ ਕਾਰਵਾਈ, ਮੇਰੀ ਕਿਸੇ ਪਾਸੇ ਕੋਈ ਸੁਣਵਾਈ ਨਹੀਂ ਹੋਈ। ਫਿਰ ਤੁਹਾਡਾ ਪਤਾ ਲੱਗਾ ਸੀ, ਫਿਰ ਮੈਂ ਇਸ ਕਰਕੇ ਤੁਹਾਡੇ ਕੋਲ ਪਹੁੰਚੀ ਸੀ ਕਿ ਮੇਰੀ ਤੁਸੀਂ ਹੀ ਹੈਲਪ ਕਰ ਸਕਦੇ ਹੋ, ਹੋਰ ਕੋਈ ਹੈਲਪ ਨਹੀਂ ਮੇਰੀ ਹੋ ਸਕਦੀ ਵੀ। ਮੈਨੂੰ ਇਨਸਾਫ ਚਾਹੀਦਾ, ਸਿਰਫ ਮੈਨੂੰ ਮੇਰਾ ਬੱਚਾ ਚਾਹੀਦਾ ਵੀ।